ਕੋਝ ਕੀ ਬੰਨਾ ਪੁਰਾ ਪਾਸ ਕੰਮ ਕਰਤੀ ਜਾ ਰਹੀ ਹੈ ਮਿਤੀ 27 ਦੋ 2025 ਨੂੰ ਸੰਜੇ ਗਰੋਵਰ ਇੱਕ ਸ਼ਹਿਰ ਦੇ ਵਪਾਰੀ ਨੇ ਜੋ ਕਿ ਆਪਣੇ ਪਰਿਵਾਰ ਨਾਲ ਲੀਲਾ ਰਾਇਲ ਪੈਲੇਸ ਗਿੱਦੜਵਾ ਵਿਖੇ ਮੈਰਿਜ ਫੰਕਸ਼ਨ اٹینڈ ਕਰਨ ਆਏ ਸੀ ਤੇ ਉਹਨਾਂ ਦੀ ਰਾਇਲ ਲੀਲਾ ਪੈਲੇਸ ਦੇ ਵਿੱਚੋਂ ਪਾਰਕਿੰਗ ਚੋਂ ਉਹਨਾਂ ਦੇ ਡਰਾਈਵਰ ਹਰਜੀਤ ਸਿੰਘ ਕੋਲੋਂ ਦੋ ਨਾਮ ਨੂੰ ਵਿਅਕਤੀ ਬਰੀਜ਼ਾ ਕਾਰ ਰੰਗ ਚਿੱਟਾ ਕੋ ਕਰਕੇ ਲੈ ਗਏ ਸੀ ਉਹ ਤੋਂ ਸਨੇਚ ਕਰਕੇ ਫੋਰਸਿਬਲੀ ਇੱਕ ਗੰਡਾਸੀ ਦਿਖਾ ਕੇ ਉਹ ਤੋਂ ਸਨੇਚ ਕਰਕੇ ਲੈ ਗਏ ਸੀ ਜੋ ਕਿ ਮੁਕਦਮਾ ਨੰਬਰ 18 ਥਾਣਾ ਗਿੱਦੜਵਾ ਦਰਜ ਹੋਇਆ ਦੌਰਾਨੇ ਤਫਤੀਸ਼ ਡੀਐਸਪੀ ਗਿੱਦੜਵਾ ਦੀ ਅਗਵਾਈ ਹੇਠ ਸੀਆਈਏ 1 2 ਤੇ ਐਸਐਚਓ ਗਿੱਦੜਵਾ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜੋ ਕਿ ਮਿਤੀ 1 ਤਰੀਕ ਫਰਵਰੀ ਮਾਰਚ ਨੂੰ ਦੋ ਦੋਸ਼ੀ ਹਰਮਨਦੀਪ ਸਿੰਘ ਅਤੇ ਜਸਵੀਰ ਸਿੰਘ ਜੱਗਾ ਇਹ ਰਹਿਣ ਵਾਲੇ ਵਿਰਕ ਖੇੜਾ ਦੇ ਨੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਤੇ ਗੱਡੀ ਜਿਹੜੀ ਰੰਗ ਚਿੱਟੇ ਰੰਗ ਦੀ ਬ੍ਰੀਜ਼ਾ ਆ ਉਹ ਰਿਕਵਰ ਕੀਤੀ ਗਈ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਦੌਰਾਨੇ ਖੋ ਯੂਜ਼ ਕੀਤਾ ਸੀ ਉਹ ਵੀ ਰਿਕਵਰ ਕੀਤਾ ਗਿਆ ਬੈਕਗ੍ਰਾਉਂਡ ਕੀ ਇਸ ਹਨ ਇਹ ਜਿਹੜਾ ਹਰਮਨ ਆ ਜੀ ਇਹਦੇ ਤੇ ਪੁਰਾਣੇ 8 ਮੁਕਦਮੇ ਦਰਜ ਨੇ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਐਕਟ ਦੇ ਤੇ ਜਿਹੜਾ ਜਗਵੀਰ ਸਿੰਘ ਜੱਗਾ ਇਹਦੇ ਤੇ ਇੱਕ ਐਫ ਆਰ ਦਰਜ ਹੈ ਆਲਰੇਡੀ ਕੀ ਕਾਰਨ ਕੀ ਡਰਗ ਦੀ ਉਹ ਲੈ ਕੇ ਕਰ ਰਹੇ ਹਾਂਜੀ ਇਹ ਡਰਗ ਡਰਗ ਐਡਿਕਟ ਨੇ ਨਾ ਤੇ ਬੈਕਗਰਾਉਂਡ ਇਹੀ ਹੈ ਵੀ ਐਡਿਕਟ ਨੇ ਵੇਚਦੇ ਵੀ ਨੇ ਤੇ ਨਸ਼ਾ ਕੰਜ਼ੂਮ ਵੀ ਕਰਦੇ ਨੇ ਤੇ ਉਸੇ ਨੂੰ ਨਸ਼ੇ ਦੀ ਪੂਰਤੀ ਕਰਨ ਲਈ ਇਹ ਗੱਡੀ ਇਹਨਾਂ ਨੇ ਸਨੈਚ ਕੀਤੀ ਕੀ ਕਦੋਂ ਕਵਰ ਹੋ ਗਈ ਗੱਡੀ ਕਵਰ ਹੋ ਗਈ ਗੱਡੀ ਰਿਕਵਰ ਹੋ ਗਈ ਹੈ ਜੀ ਜਿਹੜੀ ਇਹਨਾਂ ਨੇ ਖੋਈ ਸੀ ਪਲੱਸ ਇਹਨਾਂ ਦਾ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤਾ ਹੋ ਰਿਕਵਰ ਹੋ ਗਿਆ। ਅਜੇ ਨਹੀਂ ਕੋਈ ਕੁਝ ਵੀ ਕਿਤੇ ਪੱਤੀ ਹਾਂਜੀ ਇਹ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਿਸ ਚ ਇਹਨਾਂ ਚੋਂ ਇੱਕ ਦੇ ਥੋੜਾ ਫ੍ਰੈਕਚਰ ਹੋ ਗਿਆ ਲੱਤ ਤੇ ਤੇ ਉਹ ਹਸਪੀਟਲ ਦਾ ਸਰ ਕੋਈ ਪ੍ਰਕਿਰਮਗਰਾ ਵੀ ਨਹੀਂ ਜਾਂਚ ਕੀਤੀ ਜਾਊਗੀ ਅੱਜ ਅੱਗੇ ਮੋਡਲੀ ਤਪਤੀ ਸ਼ਹਿਰ ਰਿਮਾਂਡ ਤੇ ਲੈ ਕੇ ਇਹਨਾਂ ਦੀ ਅਗਲੀ ਪੁੱਛਗਿੱਛ ਕਰਾਂਗੇ ਡਿਟੇਲ ਚ ਅਸੀਂ